ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਰਤੀ ਏਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹਲਾ ਪਹਿਲਾ ਆਰਤੀ। ਗਗਨ ਮੈ ਥਾਲ ਰਉ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿ ਅਨੁ ਪਵਨ ਚਉ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪੈਰੀ ਰਹਾਉ। ਸਹਿਸ ਤਉ ਨੈਣਨ ਨੈਣ ਤੁਕੋ, ਸਹਿਸ ਮੂਰਤ ਨ ਨਾਇਕ ਤੋਈ। ਸਹਿਸ ਪਦ ਬਿਮਲ ਅਨੇਕ ਪਦ ਗੰਧ ਬਿਨ ਸਹਿਸ ਸੁਗੰਧ ਚਲਤ ਮੋਈ। ਸਭ ਮੈਂ ਜੋ ਜੋ ਤੇ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਜੋ ਤਿਸ ਪਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਤ ਮਨ ਦਿਨ ਮੁਆਈ ਪਿਆਸਾ। ਕਿਰਪਾ ਜਲਦੇ ਨਾਨਕ ਸਾਰੰਗ ਕੋ ਹੋਏ ਜਾਤੇ ਤੇਰੇ ਨਾਇ ਵਾਸਾ। ਧਨਾਸਰੀ ਸ੍ਰੀ ਰਵਿਦਾਸ ਜੀ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਜੂਟੈ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਰੋ, ਨਾਮ ਤੇਰੋ ਉਸਰਾ, ਨਾਮ ਤੇਰੋ ਕੈਸਰੋ ਰੇ ਛੁਟਕਾਰੇ। ਨਾਮ ਤੇਰੋ ਅਬੁੱਲਾ, ਨਾਮ ਤੇਰੋ ਚੰਦਨੋ, ਗਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਬਾਰ ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਿਓ, ਨਾਮ ਤੇਰੋ ਤੂਈ ਚਵਰ ਡੁਲਾਰੇ। 10 8 68 ਚਾਰੇ ਖਾਣੀ, ਇਹ ਅਵਰਤਨ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਗੁਰ ਹੈ ਹਰ ਭੋਗ ਤੁਵਾਰੇ। ਧਨਾਸਰੀ ਸ੍ਰੀ ਸੈਨ। ਧੂਪ ਦੀਪ ਘਿਰਤ ਸਾਜ ਆਰਤੀ, ਵਾਰ ਨ ਜਾਉ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਈ ਕੋ ਰਾਉ। ਉਤਮ ਦੀਰਾ ਨਿਰਮਲ ਬਾਤੀ, ਤੂੰ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਮਜਨ ਮੂਰਤ ਬੈ ਤਾਰ ਗੋਬਿੰਦੇ, ਸੇਨ ਭਜੇ ਭਜੇ ਪਰਮਾਨੰਦੇ। ਪ੍ਰਭਾਤੀ ਸ੍ਰੀ ਕਬੀਰ ਜੀ। ਸੁਨ ਸੰਧਿਆ ਤੇਰੀ ਦੇ ਦੇਵ ਦੇਵਾ ਕਰ, ਅਦਮ ਅਦਪਤ ਆਨ ਸਮਾਈ। ਸਿਧ ਸਮਾਧ ਅੰਤ ਨਾਹੀ ਪਾਇਆ, ਲਾਗ ਰਹੇ ਸਰਨਾਈ। ਲੇਵ ਆਰਤੀ ਹੋ ਪੁਰਖ ਨਿਰੰਜਨ ਸਤਿਗੁਰ ਪੂਜੋ ਪਾਈ। ਠਾਡਾ ਬਰਮਾ ਨਿਗਮ ਵਿਚਾਰੇ, ਅਲਖ ਨਾ ਲਖਿਆ ਜਾਈ ਰਾਉ।
ਤਤ ਤੇਲ ਨਾਮ ਦੀਆ ਬਾਤੀ ਦੀਪਕ ਦੇ ਉਜਾਰਾ। ਜੋਤ ਲਾਇ ਜਗਦੀਸ਼ ਜਗਾਇਆ ਝੂਟੇ ਬੂਝਣ ਹਾਰਾ। ਪੰਚੇ ਸ਼ਬਦ ਅਨਹਦ ਵਾਜੇ ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਣੀ। ਧਨਾਸਰੀ ਧੰਨਾ ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੈ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਕੀਓ ਅਮਰਾ ਕੁਸੀ ਕਰੇ ਨਿਤ ਜੀਓ। ਪਨੀਆ ਸਾਧਨ ਨੀਕਾ ਨਾਜ ਮਾਂਗੋ ਸਤਿ ਕਾ। ਗਉ ਭੈਂਸ ਮਾਂਗੋ ਲਵੇਰੀ ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗਹਿਨ ਚੰਗੀ ਜਨ ਤੰਨਾ ਲੈਵੇ ਮੰਗੀ। ਸਵਈਆ। ਹੇ ਰਵ ਹੈ ਸਸ ਹੈ ਕਰੁਣਾ ਨਿਧ ਮੇਰੀ ਅਬੇ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ ਚਾਹਤ ਹਉ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸੋ ਅੰਤ ਹੀ ਰਤ ਪੀ ਭੀਤਰ ਤੁਝ ਮਾਰੋ ਤੋ ਸਾਚ ਪਦੀਜੇ। ਸੰਤ ਸਹਾਇ ਸਦਾ ਜਗੇ ਮਾਹਿ ਕਿਰਪਾ ਕਰ ਸਿਆਮ ਕਹੇ ਹਮ ਦੀਜੇ। ਸਵਈਆ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਮਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੇ ਬਹੁਤ ਇਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮਨ ਕੋ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਦੁਆਰੁ ਦੁਆਰੂ ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਮਾਰੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੈ ਸੰਭਉ ਸੰਭਵ ਸਰਬਦਾ ਸਰਬ ਦੁਗਤੇ। ਦਿਆਲੰਗ ਪ੍ਰਨਾਸੀ ਦਿਆਲੰਗ ਸਰੂਪੈ ਸਦਾ ਅੰਗ ਸੰਗੇ ਅਭੰਗੰ ਭੁਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਰਤੀ ਏਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹਲਾ ਪਹਿਲਾ ਆਰਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿ ਅਨੁ ਪਵਨ ਚਉ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪੈਰੀ। ਰਹਾਉ। ਸਹਿਸ ਤਉ ਨੈਣਨ ਨੈਣ ਤੁਕੋ ਸਹਿਸ ਮੂਰਤ ਨ ਨਾਇਕ ਤੋਈ। ਸਹਿਸ ਪਦ ਬਿਮਲ ਅਨੇਕ ਪਦ ਗੰਧ ਬਿਨ ਸਹਿਸ ਸੁਗੰਧ ਚਲਤ ਮੋਈ। ਸਭ ਮੈਂ ਜੋ ਜੋ ਤੇ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਜੋ ਤਿਸ ਪਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਤ ਮਨ ਦਿਨ ਮੁਆਈ ਪਿਆਸਾ। ਕਿਰਪਾ ਜਲਦੇ ਨਾਨਕ ਸਾਰੰਗ ਕੋ ਹੋਏ ਜਾਤੇ ਤੇਰੇ ਨਾਇ ਵਾਸਾ।
ਧਨਾਸਰੀ ਸ੍ਰੀ ਰਵਿਦਾਸ ਜੀ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਜੂਟੈ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਰੋ, ਨਾਮ ਤੇਰੋ ਉਸਰਾ, ਨਾਮ ਤੇਰੋ ਕੈਸਰੋ ਰੇ ਛੁਟਕਾਰੇ। ਨਾਮ ਤੇਰੋ ਅਬੁੱਲਾ, ਨਾਮ ਤੇਰੋ ਚੰਦਨ, ਗਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਪਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਬਾਰ ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਿਓ, ਨਾਮ ਤੇਰੋ ਤੂੰ ਚਵਰ ਡੁਲਾਰੇ। 10 8 68 ਚਾਰੇ ਖਾਣੀ, ਇਹ ਵਰਤਨ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਗੁਰ ਹੈ ਹਰ ਭੋਗ ਤੁਵਾਰੇ। ਧਨਾਸਰੀ ਸ੍ਰੀ ਸੈਨ। ਧੂਪ ਦੀਪ ਘਿਰਤ ਸਾਜ ਆਰਤੀ, ਵਾਰ ਨ ਜਾਉ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਈ ਕੋ ਰਾਉ। ਉਤਮ ਦੀਰਾ ਨਿਰਮਲ ਬਾਤੀ, ਤੂੰ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਮਜਨ ਮੂਰਤ ਬੈ ਤਾਰ ਗੋਬਿੰਦੇ, ਸੇਨ ਭਜੇ ਭਜੇ ਪਰਮਾਨੰਦੇ। ਪ੍ਰਭਾਤੀ ਸ੍ਰੀ ਕਬੀਰ ਜੀ। ਸੁਨ ਸੰਧਿਆ ਤੇਰੀ ਦੇ ਦੇਵ ਦੇਵਾ ਕਰ, ਅਦਮ ਅਦਪਤ ਆਨ ਸਮਾਈ। ਸਿਧ ਸਮਾਧ ਅੰਤ ਨਾਹੀ ਪਾਇਆ, ਲਾਗ ਰਹੇ ਸਰਨਾਈ। ਲੇਵ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਠਾਡਾ ਬਰਮਾ ਨਿਗਮ ਵਿਚਾਰੇ, ਅਲਖ ਨਾ ਲਖਿਆ ਜਾਈ। ਰਾਉ। ਤਤ ਤੇਲ ਨਾਮ ਦੀਆ ਬਾਤੀ, ਦੀਪਕ ਦੇ ਉਜਾਰਾ। ਜੋਤ ਲੈ ਜਗਦੀਸ਼ ਜਗਾਇਆ, ਝੂਟੇ ਬੂਝਣ ਹਾਰਾ। ਪੰਚੇ ਸ਼ਬਦ ਅਨਹਦ ਵਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ, ਕੀਨੀ ਨਿਰੰਕਾਰ ਨਿਰਬਾਣੀ। ਧਨਾਸਰੀ ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੈ ਕਾਜ ਸਵਾਰਤਾ। ਰਾਉ। ਦਾਲ ਸੀਦਾ ਮਾਂਗੋ ਕੀਓ, ਅਮਰਾ ਕੁਸੀ ਕਰੇ ਨਿਤ ਜੀਓ। ਪਨਿਆ ਸਾਧਨ ਨੀਕਾ, ਨਾਜ ਮਾਂਗੋ ਸਤਸਰੀ ਕਾ। ਗਉ ਭੈਂਸ ਮਾਂਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗਹਿਨ ਚੰਗੀ ਜਨ ਤੰਨਾ ਲੈਵੇ ਮੰਗੀ ਸਵਈਆ।
ਹੇ ਰਵ ਹੈ ਸਸ ਹੈ ਕਰੁਣਾ ਨਿਧ ਮੇਰੀ ਅਬੇ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸੋ ਅੰਤ ਹੀ ਰਤ ਪੀ ਭੀਤਰ, ਤੁਝ ਮਾਰੋ ਤੋ ਸਾਚ ਪਦੀਜੇ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਕਹੈ ਹਮ ਦੀਜੇ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਖ ਤਰੇ ਨ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਮਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੇ ਬਹੁਤ ਇਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਮਾਰੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੈ, ਸੰਭਉ ਸੰਭਵ ਸਰਬਦਾ ਸਰਬ ਦੁਗਤੇ। ਦਿਆਲੰਗ ਪਰਨਾਸੀ ਦਿਆਲੰਗ ਸਰੂਪੈ, ਸਦਾ ਅੰਗ ਸੰਗੇ ਅਭੰਗੰ ਭੁਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਰਤੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹਲਾ ਪਹਿਲਾ ਆਰਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆ ਨੋ ਪਵਨ ਚਉ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪੈਰੀ। ਰਹਾਉ। ਸਹਸ ਤਉ ਨੈਣਨ ਨੈਣ ਤੁਕੋ, ਸਹਸ ਮੂਰਤ ਨਨਾ ਇਕ ਤੋਈ। ਸਹਸ ਪਦ ਬਿਮਲ ਅਨੇਕ ਪਦ ਗੰਧ ਬਿਨ, ਸਹਸ ਸੁਗੰਧ ਚਲਤ ਮੋਈ। ਸਭ ਮੈਂ ਜੋ ਜੋ ਤੇ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ, ਜੋ ਤਿਸ ਪਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਤ, ਮਨ ਦਿਨ ਮੁਆਈ ਪਿਆਸਾ। ਕਿਰਪਾ ਜਲਧਿ ਨਾਨਕ ਸਾਰੰਗ ਕੋ ਹੋਏ, ਜਾ ਤੇ ਤੇਰੇ ਨਾਇ ਵਾਸਾ। ਧਨਾਸਰੀ ਸ੍ਰੀ ਰਵਿਦਾਸ ਜੀ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਜੂਟੈ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਰੋ, ਨਾਮ ਤੇਰੋ ਉਸਰਾ, ਨਾਮ ਤੇਰੋ ਕੈਸਰੋ ਰੇ ਛੁਟਕਾਰੇ। ਨਾਮ ਤੇਰੋ ਅਬੁੱਲਾ, ਨਾਮ ਤੇਰੋ ਚੰਦਨੋ, ਗਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਬਾਰ ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਿਓ, ਨਾਮ ਤੇਰੋ ਤੂੰ ਚਵਰ ਡੁਲਾਰੇ। 10 8 68 ਚਾਰੇ ਖਾਣੀ, ਇਹ ਅਵਰਤਨ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਗੁਰ ਹੈ ਹਰ ਭੋਗ ਤੁਵਾਰੇ। ਧਨਾਸਰੀ ਸ੍ਰੀ ਸੈਨ ਧੂਪ ਦੀਪ ਘਿਰਤ ਸਾਜ ਆਰਤੀ, ਵਾਰ ਨ ਜਾਉ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਇ ਕੋ ਰਾਉ। ਉਤਮ ਦੀਰਾ ਨਿਰਮਲ ਬਾਤੀ, ਤੂੰ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਮਜਨ ਮੂਰਤ ਬੈ ਤਾਰ ਗੋਬਿੰਦੇ, ਸੇਨ ਭਜੇ ਭਜੇ ਪਰਮਾਨੰਦੇ। ਪ੍ਰਭਾਤੀ ਸ੍ਰੀ ਕਬੀਰ ਜੀ। ਸੁਨ ਸੰਧਿਆ ਤੇਰੀ ਦੇ ਦੇਵ ਦੇਵਾ ਕਰ, ਅਦਮ ਅਦਪਤ ਆਨ ਸਮਾਈ। ਸਿਧ ਸਮਾਧ ਅੰਤ ਨਾਹੀ ਪਾਇਆ, ਲਾਗ ਰਹੇ ਸਰਨਾਈ। ਲੇਵ ਆਰਤੀ ਹੋ ਪੁਰਖ ਨਿਰੰਜਨ ਸਤਿਗੁਰ ਪੂਜੋ ਪਾਈ। ਠਾਡਾ ਬਰਮਾ ਨਿਗਮ ਵਿਚਾਰੇ, ਅਲਖ ਨਾ ਲਖਿਆ ਜਾਈ ਰਾਉ। ਤਤ ਤੇਲ ਨਾਮ ਦੀਆ ਬਾਤੀ, ਦੀਪਕ ਦੇ ਉਜਾਰਾ। ਜੋਤ ਲੈ ਜਗਦੀਸ਼ ਜਗਾਇਆ, ਝੂਟੇ ਬੂਝਣ ਹਾਰਾ। ਪੰਚੇ ਸ਼ਬਦ ਅਨਹਦ ਵਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ, ਕੀਨੀ ਨਿਰੰਕਾਰ ਨਿਰਬਾਣੀ। ਧਨਾਸਰੀ ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੈ ਕਾਜ ਸਵਾਰਤਾ ਰਾਉ। ਦਾਲ ਸੀਦਾ ਮਾਂਗੋ ਕੀਓ, ਅਮਰਾ ਕੁਸੀ ਕਰੇ ਨਿਤ ਜੀਓ। ਪਨਿਆ ਸਾਧਨ ਨੀਕਾ, ਨਾਜ ਮਾਂਗੋ ਸਤਿ ਕਾ। ਗਉ ਭੈਂਸ ਮਾਂਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗਹਿਨ ਚੰਗੀ, ਜਨ ਤੰਨਾ ਲੈਵੇ ਮੰਗੀ ਸਵਈਆ। ਹੇ ਰਵ ਹੈ ਸਸ ਹੈ ਕਰਨਾ ਨਿਧ ਮੇਰੀ, ਅਬੇ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸੋ ਅੰਤ ਹੀ ਰਤ ਪੀ ਭੀਤਰ, ਤੁਝ ਮਾਰੋ ਤੋ ਸਾਚ ਪਦੀਜੇ।
ਸੰਤ ਸਹਾਈ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਕਹੈ ਹਮ ਦੀਜੈ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਖ ਤਰੇ ਨ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਮਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੇ ਬਹੁਤ ਇਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੈ, ਸੰਭਉ ਸੰਭਵ ਸਰਬਦਾ ਸਰਬ ਦੁਗਤੇ। ਦਿਆਲੰਗ ਪਰਨਾਸੀ ਦਿਆਲੰਗ ਸਰੂਪੈ, ਸਦਾ ਅੰਗ ਸੰਗੇ ਅਭੰਗੰ ਭੁਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਰਤੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹਲਾ ਪਹਿਲਾ ਆਰਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿ ਅਨੁ ਪਵਨ ਚਉ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪੈਰੀ ਰਹਾਉ। ਸਹਸ ਤਉ ਨੈਣਨ ਨੈਣ ਤੁਕੋ, ਸਹਸ ਮੂਰਤ ਨ ਨਾਇਕ ਤੋਈ। ਸਹਸ ਪਦ ਬਿਮਲ ਅਨੇਕ ਪਦ ਗੰਧ ਬਿਨ, ਸਹਸ ਤੁਗੰਧ ਚਲਤ ਮੋਈ। ਸਭ ਮੈਂ ਜੋ ਜੋ ਤੇ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ, ਜੋ ਤਿਸ ਪਾਵ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਤ, ਮਨ ਦਿਨ ਮੁਆਈ ਪਿਆਸਾ। ਕਿਰਪਾ ਜਲਦੇ ਨਾਨਕ ਸਾਰੰਗ ਕੋ ਹੋਏ, ਜਾਤੇ ਤੇਰੇ ਨਾਇ ਵਾਸਾ। ਧਨਾਸਰੀ ਸ੍ਰੀ ਰਵਿਦਾਸ ਜੀ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਜੂਟੈ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਰੋ, ਨਾਮ ਤੇਰੋ ਉਸਰਾ, ਨਾਮ ਤੇਰੋ ਕੈਸਰੋ ਰੇ ਛੁਟਕਾਰੇ। ਨਾਮ ਤੇਰੋ ਅਬੁੱਲਾ, ਨਾਮ ਤੇਰੋ ਚੰਦਨੋ, ਗਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਬਾਰ ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਿਓ, ਨਾਮ ਤੇਰੋ ਤੂੰ ਚਵਰ ਡੁਲਾਰੇ।
10 8 68 ਚਾਰੇ ਖਾਣੀ, ਇਹ ਵਰਤਨ ਸਗਲ ਸੰਸਾਰੀ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਗੁਰ ਹੈ ਹਰ ਭੋਗ ਤੁਵਾਰੀ। ਧਨਾਸਰੀ ਸ੍ਰੀ ਸੈਨ ਧੂਪ ਦੀਪ ਘਿਰਤ ਸਾਜ ਆਰਤੀ, ਵਾਰ ਨ ਜਾਉ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਇ ਕੋ ਰਾਉ। ਉਤਮ ਦੀਰਾ ਨਿਰਮਲ ਬਾਤੀ, ਤੂੰ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਮਜਨ ਮੂਰਤ ਬੈ ਤਾਰ ਗੋਬਿੰਦੇ, ਸੇਨ ਭਜੇ ਭਜੇ ਪਰਮਾਨੰਦੇ। ਪ੍ਰਭਾਤੀ ਸ੍ਰੀ ਕਬੀਰ ਜੀ। ਸੁਨ ਸੰਧਿਆ ਤੇਰੀ ਦੇ ਦੇਵ ਦੇਵਾ ਕਰ, ਅਦਮ ਅਦਪਤ ਆਨ ਸਮਾਈ। ਸਿਧ ਸਮਾਧ ਅੰਤ ਨਾਹੀ ਪਾਇਆ, ਲਾਗ ਰਹੇ ਸਰਨਾਈ। ਲੇਵ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਠਾਡਾ ਬਰਮਾ ਨਿਗਮ ਵਿਚਾਰੀ, ਅਲਖ ਨਾ ਲਖਿਆ ਜਾਈ ਰਾਉ। ਤਤ ਤੇਲ ਨਾਮ ਦੀਆ ਬਾਤੀ, ਦੀਪਕ ਦੇ ਉਜਾਰਾ। ਜੋਤ ਲੈ ਜਗਦੀਸ਼ ਜਗਾਇਆ, ਝੂਟੇ ਬੂਝਣ ਹਾਰਾ। ਪੰਚੇ ਸ਼ਬਦ ਅਨਹਦ ਵਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ, ਕੀਨੀ ਨਿਰੰਕਾਰ ਨਿਰਬਾਣੀ। ਧਨਾਸਰੀ ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੈ ਕਾਜ ਸਵਾਰਤਾ ਰਾਉ। ਦਾਲ ਸੀਦਾ ਮਾਂਗੋ ਕੀਓ, ਅਮਰਾ ਕੁਸੀ ਕਰੇ ਨਿਤ ਜੀਓ। ਪਨਿਆ ਸਾਧਨ ਨੀਕਾ, ਨਾਜ ਮਾਂਗੋ ਸਤਸਰੀ ਕਾ। ਗਉ ਭੈਂਸ ਮਾਂਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗਹਿਨ ਚੰਗੀ ਜਨ ਤੰਨਾ ਲੈਵੇ ਮੰਗੀ। ਸਵਈਆ। ਹੇ ਰਵ ਹੈ ਸਸ ਹੈ ਕਰੁਣਾ ਨਿਧ ਮੇਰੀ, ਅਬੇ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸੋ ਅੰਤ ਹੀ ਰਤ ਪੀ ਭੀਤਰ, ਤੁਝ ਮਾਰੋ ਤੋ ਸਾਚ ਪਦੀਜੇ। ਸੰਤ ਸਾਈ ਸਦਾ ਜਗੇ ਮਾਏ, ਕਿਰਪਾ ਕਰ ਸਿਆਮ ਕਹੇ ਹਮ ਦੀਜੇ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕਉ ਆਖ ਤਰੇ ਨ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਮਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੇ ਬਹੁਤ ਇਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮਨ ਕੋ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਦੁਆਰੂ ਦੁਆਰੂ, ਬਾਇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਵਾਰੇ।
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੈ, ਸੰਭਉ ਸਮਭ ਸਰਬਦਾ ਸਰਬ ਦੁਗਤੇ। ਦਿਆਲੰਗ ਪਰਨਾਸੀ ਦਿਆਲੰਗ ਸਰੂਪੈ, ਸਦਾ ਅੰਗ ਸੰਗੇ ਅਭੰਗੰ ਭੁਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਰਤੀ ਏਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹਲਾ ਪਹਿਲਾ ਆਰਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆ ਨੋ ਪਵਨ ਚੌਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪੈਰੀ ਰਹਾਉ। ਸਹਿਸ ਤਉ ਨੈਣ ਨੈਣ ਤੁਕੋ, ਸਹਿਸ ਮੂਰਤ ਨ ਨਾਇਕ ਤੋਈ। ਸਹਿਸ ਪਦ ਬਿਮਲ ਅਨੇਕ ਪਦ ਗੰਧ ਬਿਨ ਸਹਿਸ ਸੁਗੰਧ ਚਲਤ ਮੋਈ। ਸਭ ਮੈਂ ਜੋ ਜੋ ਤੇ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ, ਜੋ ਤਿਸ ਪਾਵ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਤ ਮਨ ਦਿਨ ਮੁਆਈ ਪਿਆਸਾ। ਕਿਰਪਾ ਜਲਦੇ ਨਾਨਕ ਸਾਰੰਗ ਕੋ ਹੋਏ, ਜਾਤੇ ਤੇਰੇ ਨਾਇ ਵਾਸਾ। ਧਨਾਸਰੀ ਸ੍ਰੀ ਰਵਿਦਾਸ ਜੀ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਜੂਟੈ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਰੋ, ਨਾਮ ਤੇਰੋ ਉਸਰਾ, ਨਾਮ ਤੇਰੋ ਕੈਸਰੋ ਰੇ ਛੁਟਕਾਰੇ। ਨਾਮ ਤੇਰੋ ਅਬੁੱਲਾ, ਨਾਮ ਤੇਰੋ ਚੰਦਨੋ, ਗਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਬਾਰ ਅਠਾਰੇ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਿਓ, ਨਾਮ ਤੇਰੋ ਤੂੰ ਚਵਰ ਡੁਲਾਰੇ। 10 8 68 ਚਾਰੇ ਖਾਣੀ, ਇਹ ਅਵਰਤਨ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਗੁਰ ਹੈ ਹਰ ਭੋਗ ਤੁਆਰੇ। ਧਨਾਸਰੀ ਸ੍ਰੀ ਸੈਨ। ਧੂਪ ਦੀਪ ਘਿਰਤ ਸਾਜ ਆਰਤੀ, ਵਾਰ ਨ ਜਾਉ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਇ ਕੋ ਰਾਉ। ਉਤਮ ਦੀਰਾ ਨਿਰਮਲ ਬਾਤੀ, ਤੂੰ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਮਜਨ ਮੂਰਤ ਬੈ ਤਾਰ ਗੋਬਿੰਦੇ, ਸੇਨ ਭਜੇ ਭਜੇ ਪਰਮਾਨੰਦੇ। ਪ੍ਰਭਾਤੀ ਸ੍ਰੀ ਕਬੀਰ ਜੀ। ਸੁਨ ਸੰਧਿਆ ਤੇਰੀ ਦੇ ਦੇਵ ਦੇਵਾ ਕਰ, ਅਦਮ ਅਦਪਤ ਆਨ ਸਮਾਈ। ਸਿਧ ਸਮਾਧ ਅੰਤ ਨਾਹੀ ਪਾਇਆ, ਲਾਗ ਰਹੇ ਸਰਨਾਈ। ਲੇਉ ਆਰਤੀ ਹੋ ਪੁਰਖ ਨਿਰੰਜਨ ਸਤਿਗੁਰ ਪੂਜੋ ਪਾਈ। ਠਾਢਾ ਬਰਮਾ ਨਿਗਮ ਵਿਚਾਰੀ, ਅਲਖ ਨ ਲਖਿਆ ਜਾਈ ਰਹਾਉ। ਤਤ ਤੇਲ ਨਾਮ ਦੀਆ ਬਾਤੀ ਦੀਪਕ ਦੇ ਉਜਾਰਾ। ਜੋਤ ਲਾਇ ਜਗਦੀਸ਼ ਜਗਾਇਆ, ਝੂਟੇ ਬੂਝਣ ਹਾਰਾ। ਪੰਚੇ ਸ਼ਬਦ ਅਨਹਦ ਵਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ, ਕੀਨੀ ਨਿਰੰਕਾਰ ਨਿਰਬਾਣੀ। ਧਨਾਸਰੀ ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੈ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਕੀਓ, ਅਮਰਾ ਕੁਸੀ ਕਰੇ ਨਿਤ ਜੀਓ। ਪਨੀਆ ਸਾਧਨ ਨੀਕਾ, ਨਾਜ ਮਾਂਗੋ ਸਤਿ ਕਾ। ਗਉ ਭੈਂਸ ਮਾਂਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗਹਿਨ ਚੰਗੀ, ਜਨ ਤੰਨਾ ਲੈਵੇ ਮੰਗੀ। ਸਵਈਆ। ਹੇ ਰਵ ਹੈ ਸਸ ਹੈ ਕਰੁਣਾ ਨਿਧ ਮੇਰੀ, ਅਬੇ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸੋ ਅੰਤ ਹੀ ਰਤ ਪੀ ਭੀਤਰ, ਤੁਝ ਮਾਰੋ ਤੋ ਸਾਚ ਪਦੀਜੇ। ਸੰਤ ਸਹਾਇ ਸਦਾ ਜਗੇ ਮਾਹਿ, ਕਿਰਪਾ ਕਰ ਸਿਆਮ ਕਹੇ ਹਮ ਦੀਜੇ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕਉ ਆਖ ਤਰੇ ਨ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੇ ਬਹੁਤ ਇਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮਨ ਕੋ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਦੁਆਰੁ ਦੁਆਰੂ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਮਾਰੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੈ, ਸੰਭਉ ਸਮਭ ਸਰਬਦਾ ਸਰਬ ਦੁਗਤੇ। ਦਿਆਲੰਗ ਪ੍ਰਨਾਸੀ ਦਿਆਲੰਗ ਸਰੂਪੈ, ਸਦਾ ਅੰਗ ਸੰਗੇ ਅਭੰਗੰ ਭੁਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।